ਆਹ ਸੈਲਰ ਇਹਨਾਂ ਨੇ ਪਾਸ ਕੀਤਾਗਾ, ਆਹ ਮੇਰੀਆਂ ਕੋਠੀਆਂ ਨੇ। ਫੌਜੀ ਬੰਦਾ ਮੈਂ ਮੈਂ ਇਹਨਾਂ ਨੂੰ ਵੀਹ ਵਾਰੀ ਰਿਕੁਐਸਟ ਕਰ ਲਈ ਕਿ ਮੇਰੇ ਘਰੇ ਗੰਦ ਜਾ ਰਿਹਾ ਹੈਗਾ, ਇਹ ਇੱਕ ਵਾਰ ਵੀ ਨਹੀਂ ਸੁਣ ਰਹੇ। ਇੱਥੋਂ ਸਾਰਾ ਮੇਰੇ ਘਰੇ ਜਾ ਰਹੀ ਆ, ਮੇਰੀਆਂ ਕੋਠੀਆਂ ਨੇ ਨਾਲ ਕੰਧ ਦੇ ਇੱਥੇ। ਜੀਣਾ ਹਰਾਮ ਕਰ ਰੱਖਿਆ ਇਹਨਾਂ ਨੇ ਮੇਰਾ। ਜੇ ਕੱਲ ਨੂੰ ਕੁਝ ਹੋ ਗਿਆ ਕਰ ਗਿਆ ਤੇ ਇਹ ਸੈਲਰ ਵਾਲੇ ਜ਼ਿੰਮੇਵਾਰ ਨੇ ਸਾਡੇ ਘਰ ਦੇ। ਇਹ ਸੈਲਰ ਮਾਲਕ ਦਾ ਨਾਂ ਕੀ ਹੈ ਇਹਦਾ?
ਆ ਹੀ ਰਹੇ ਨੇ, ਪੰਜ ਮਿੰਟ ਚ ਆ ਰਹੇ ਆ ਵੀਰੇ ਉਹ।
ਨਹੀਂ ਦੱਸ ਦਿਓ ਤੁਸੀਂ ਫਿਰ ਵੀ ਸੈਲਰ ਮਾਲਕ ਦਾ ਨਾਂ ਕੀ ਇਹਦਾ, ਜਿਹੜੇ ਨੇ ਇਹ ਨਾਲੀ ਚ ਲਵਾਇਆਗਾ?
ਇਹ ਗਗਨਜੋਤ।
ਗਗਨਜੋਤ। ਫਾਦਰ ਨਾਂ ਕੀ ਇਹਦਾ?
ਪਤਾ ਨਾ ਵੀਰੇ, ਮੈਨੂੰ ਇੰਨਾ ਤਾਂ ਪਤਾ, ਮੈਂ ਤਾਂ ਪਹਿਲੀ ਵਾਰ ਆਇਆ।
ਹੈ
ਹੈਲੋ।
जी, अगर आप इधर बैंड
नहीं, ये सैलर कितना दूर पड़ना चाहिए घर के पास से? होना चाहिए घर के पास में कभी हो, हो ऐसा होता है कि घर के पास में सैलर खोल दो?
नहीं नहीं नहीं।
ਨਹੀਂ ਹੁੰਦਾ ਫੌਜੀ ਸਾਹਿਬ, ਹੁਣ ਆਪਾਂ ਨੂੰ ਪਤਾ ਨਹੀਂ।
ਕਿੰਨਾ ਟਾਈਮ ਹੋ ਗਿਆ ਉਹਨੂੰ ਚੱਲਦੇ ਨੂੰ? ਪੰਦਰਾਂ ਦਿਨ।
ਹਾਂ।
ਹੁਣੀ ਮਸ਼ੀਨਾਂ ਲਾਈਆਂ ਇਹਨਾਂ ਨੇ,
हाँ, ये ਨਵੀਂ ਮਸ਼ੀਨ लगी।
ਹਾਂ,
ਨਵੀਂ ਮਸ਼ੀਨਾਂ ਲਾਈਆਂ ਨੇ। ਇਹਨਾਂ ਨੂੰ ਪਤਾ ਨਹੀਂ ਸੀ ਕਿ ਘਰ ਲੱਗ ਗਿਆ ਤੇ ਮਸ਼ੀਨਾਂ ਉਰੇ ਲਾ ਰਹੇ ਅਸੀਂ।
हाँ, ये तो पता ही है जी। इन्हों बैंड पा करना पाइप लगा कर इधर घुमा देते
ਗੱਲ ਤਾਂ ਹੋਈ ਹੈ।
ਤੁਸੀਂ ਤੁਹਾਨੂੰ ਸੈਲਰਾਂ 'ਚ ਕਿੰਨਾ ਟਾਈਮ ਕੰਮ ਕਰਦੇ ਹੋ, ਕਿਸੇ ਦੇ ਘਰ ਦੇ ਨਾਲ ਇਦਾਂ ਹੈ?
हैं जी। ना ना जी, ਸਾਨੂੰ तो बहुत साल हो गया ਬਲਾਡੇ के अंदर।
ਇਦਾਂ ਘਰ ਦੇ ਨਾਲ ਕੋਈ ਪਾ ਸਕਦਾ ਇਦਾਂ?
ना जी, कोई नहीं सुना।
ਇਹ ਸੈਲਰ ਹੈ, ਨਵਾਂ ਸੈਲਰ ਖੋਲਿਆ ਬੰਦੇ ਨੂੰ ਪਹਿਲਾਂ ਅਸੀਂ ਚੇਤਾਵਨੀ ਦਿੱਤੀ ਸੀ ਇਹ ਗੱਲ ਤੋਂ, ਠੀਕ ਹੈ। ਇਹਨੇ ਵੱਡੀਆਂ ਵੱਡੀਆਂ ਮਸ਼ੀਨਾਂ ਲਾਈਆਂ ਇਹਦੇ ਵਿੱਚ। ਇਹਦੀ ਇਹ ਸੈਲਰ ਦੀ ਆਵਾਜ਼ ਇੰਨੀ ਕੁ ਜ਼ਿਆਦਾ ਹੈ ਕਿ ਬੰਦਾ ਰਾਤ ਨੂੰ ਸੌਂ ਨਹੀਂ ਸਕਦਾ, ਇੰਨੀ ਕੁ ਆਵਾਜ਼ ਹੈ ਸੈਲਰ ਦੀ। ਜਿਹੜਾ ਘਰ ਤੋਂ ਜ਼ਿਆਦਾ ਨਹੀਂ, ਮੈਂ ਤੁਹਾਨੂੰ ਸਾਰਿਆਂ ਨੂੰ ਦਿਖਾਇਆ, ਵੀਹ ਮੀਟਰ ਦੂਰ ਹੈ ਘਰ ਤੋਂ, ਜ਼ਿਆਦਾ ਦੂਰ ਨਹੀਂ ਹੈਗਾ, ਵੀਹ ਮੀਟਰ ਓਨਲੀ ਕੰਧ ਦੇ ਨਾਲ ਸੈਲਰ ਹੈ ਇਹ। ਜਿਹੜਾ ਇਹ ਬੰਦਿਆਂ ਦਾ ਪਤਾ ਨਹੀਂ ਕਿਹਨੇ ਪਾਸ ਕੀਤਾ ਕਿਹਨੇ ਨਹੀਂ ਕੀਤਾ, ਮੈਨੂੰ ਨਹੀਂ ਇਹ ਸਮਝ ਆਉਂਦੀ। ਜਿਹੜਾ ਪਾਸ ਕਰਨ ਵਾਲਾ ਸੀ ਉਹਨੂੰ ਕਿੰਨੀ ਕਿੰਨਾਂ ਨੇ ਰਿਸ਼ਵਤ ਦਿੱਤੀ ਹੈ ਪਾਸ ਕਰਨ ਵਾਲੇ ਨੂੰ, ਵੀ ਉਹ ਬੰਦੇ ਨੂੰ ਕਿੱਦਾਂ ਰਿਸ਼ਵਤ ਦਿੱਤੀ ਇਹਨਾਂ ਨੇ। ਮੈਂ ਗਵਰਨਮੈਂਟ ਨੂੰ ਇਹ ਰਿਕੁਐਸਟ ਕਰਦਾ ਕਿ ਇਹਨਾਂ ਤੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਇਸ ਚੀਜ਼ ਦੀ, ਨਾਲੇ ਪਾਸ ਕਰਨ ਵਾਲਿਆਂ ਤੇ ਹੋਣੀ ਚਾਹੀਦੀ ਹੈ ਕਿ ਇਦਾਂ ਘਰ ਦੇ ਨਾਲ ਕੋਠੀਆਂ ਪਾਈਆਂ ਸੀ। ਦੋਨੇ ਭਰਾ ਫੌਜ 'ਚ ਆ, ਠੀਕ ਹੈ, ਮੈਂ ਬਤੌਰ ਫੌਜ 'ਚ ਆ, ਮੇਰਾ ਭਰਾ ਫੌਜ 'ਚ ਹੈ, ਦੋਨੇ ਫੌਜ 'ਚ ਡਿਊਟੀ ਕਰਦੇ ਆ, ਪਰ ਇਹਨਾਂ ਨੂੰ ਕੋਈ ਕੰਨ ਤੇ ਜੂੰ ਨਹੀਂ ਸਰਕਦੀ। ਮੈਂ ਤੁਹਾਨੂੰ ਦਿਖਾਉਣਾ ਮੌਕੇ ਤੇ ਦਿਖਾਉਣਾ ਸੈਲਰ ਚੱਲਦਾ ਵੀ ਇਹ ਘਰ ਤੋਂ ਕਿੰਨੀ ਕੁ ਦੂਰੀ ਤੇ ਸੈਲਰ ਹੈ। ਰਾਜੂ ਫੜੀ ਮੋਬਾਈਲ ਫੜ, ਮੋਬਾਈਲ ਫੜ, ਇੱਧਰ ਲੈ ਕੇ ਜਾ, ਇੱਧਰ ਚੱਲ ਗਿਆ।
ਉਹਨਾਂ ਨੂੰ ਬਾਅਦ ਸਮਝ ਆਉਂਦੀ ਹੈ। ਆ ਆ ਜਗ੍ਹਾ ਤੋਂ ਤੇ ਆ ਮਕਾਨ ਨਾਲ ਕਿੰਨਾ ਕੁ ਫਰਕ ਹੈ ਮਕਾਨ ਦੇ ਨਾਲ ਤੇ ਇੱਥੋਂ ਨਾਲ ਸੈਲਰ ਹੈ ਇਹਦੇ ਜਮਾ। ਇਹਨੇ ਪੰਜਾਹ ਮੀਟਰ ਦੀ ਜਾਂ ਵੀਹ ਮੀਟਰ ਦੀ ਦੂਰੀ ਤੇ ਕੋਈ ਸੈਲਰ ਖੋਲ ਸਕਦਾ ਨਾਲ, ਜਿਹੜੇ ਹਿਸਾਬ ਨਾਲ ਇਹਨਾਂ ਨੇ ਪਾਇਆ ਸੈਲਰ ਇਹ।
ਤੂੰ ਉਹਨੂੰ ਸਿੱਧਾ ਇੱਕ ਵਾਰੀ ਚੱਲ, ਉਹਨੂੰ ਕਹਦੇ, ਕਹਿੰਦੇ ਮਸ਼ੀਨ ਬੰਦ ਕਰ, ਜਦੋਂ ਉਹ ਆਉਣਗੇ ਕਹਦੇ ਤੂੰ ਫਿਰ ਗੱਲ ਕਰਾਈ ਫਿਰ।
ਹਾਂ।